ਜੋ ਕੋਈ ਵੀ ਭਾਰਤ ਦਾ ਨਾਗਰਿਕ ਹੈ ਅਤੇ ਉਹ ਜੇਕਰ ਕਿਸੇ ਵੀ ਪ੍ਰਕਾਰ ਦਾ ਮੋਟਰਸਾਈਕਲ ਜਾਂ ਫਿਰ ਗੱਡੀ ਚਲਾਉਂਦਾ ਹੈ, ਤਾਂ ਮੋਦੀ ਸਰਕਾਰ ਹਰ ਉਸ ਵਿਅਕਤੀ ਦੇ ਨਾਲ ਮਾਰ ਰਹੀ ਹੈ ਠੱਗੀ। ਜੀ ਹਾਂ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਪੈਟਰੋਲ ਦੇ ਵਿੱਚ ਜ਼ਬਰਦਸਤੀ ਮਿਕਸ ਕੀਤੇ ਜਾ ਰਹੇ ਇਥਾਨੋਲ ਬਾਰੇ। ਤੇ ਹੈਰਾਨੀ ਦੀ ਗੱਲ ਹੈ ਕਿ ਆਮ ਗ੍ਰਾਹਕ ਚਾਹੁਣ ਭਾਵੇਂ ਨਾ ਚਾਹੁਣ, ਉਹਨਾਂ ਨੂੰ ਇਹ ਮਿਕਸ ਕੀਤਾ ਹੋਇਆ ਪੈਟਰੋਲ ਹੀ ਆਪਣੀ ਗੱਡੀ ਵਿੱਚ ਭਰਾਉਣਾ ਪਵੇਗਾ ਤੇ ਉਹਨਾਂ ਦੇ ਕੋਲ ਕੋਈ ਹੋਰ ਰਾਹ ਨਹੀਂ ਬਚਦਾ। ਇਸ ਇਥਾਨੋਲ ਵਾਲੇ ਪੈਟਰੋਲ ਦੇ ਨਾਲ ਕਿਸ ਨੂੰ ਕੀ ਫਾਇਦਾ ਹੋ ਰਿਹਾ ਹੈ ਅਤੇ ਇਹ ਮਾੜੇ ਤੇਲ ਦੇ ਨਾਲ ਤੁਹਾਡੇ ਵਹੀਕਲ ਨੂੰ ਕੀ ਕੀ ਨੁਕਸਾਨ ਪਹੁੰਚ ਰਿਹਾ ਹੈ, ਇਸ ਬਾਰੇ ਪੂਰੀ ਗੱਲ ਕਰਾਂਗੇ ਇਸ ਖਾਸ ਰਿਪੋਰਟ ਦੇ ਵਿੱਚ। ਇਥਾਨੋਲ ਨੂੰ ਜੇਕਰ ਵਿਗਿਆਨਿਕ ਤਰੀਕੇ ਨਾਲ ਸਮਝਿਆ ਜਾਵੇ ਤਾਂ ਇਥਾਨੋਲ ਉਹੀ ਤੱਤ ਹੈ ਜੋ ਸ਼ਰਾਬ ਦੀਆਂ ਬੋਤਲਾਂ ਦੇ ਵਿੱਚ ਮਿਲਦਾ ਹੈ ਤੇ ਇਸੇ ਇਥਾਨੋਲ ਨੂੰ ਬਾਇਓਫਿਊਲ ਵੀ ਕਿਹਾ ਜਾਂਦਾ ਹੈ। ਇਸ ਲਈ ਗੰਨੇ ਨੂੰ ਸਭ ਤੋਂ ਵੱਧ ਚੰਗਾ ਸਰੋਤ ਮੰਨਿਆ ਜਾਂਦਾ ਹੈ, ਕਿਉਂਕਿ ਗੰਨੇ ਦੇ ਵਿੱਚ ਇਥਾਨੋਲ ਸਭ ਤੋਂ ਵੱਧ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਵੇਸਟ ਫੂਡ ਦੀ ਗੱਲ ਕਰੀਏ ਤਾਂ ਇਸ ਵੇਸਟ ਫੂਡ ਤੋਂ ਵੀ ਇਥਾਨੋਲ ਬਣਾਇਆ ਜਾ ਸਕਦਾ ਹੈ, ਜਾਂ ਫਿਰ ਇਹ ਸਮਝ ਲਵੋ ਕਿ ਇਹ ਬਾਇਓਫਿਊਲ ਦਾ ਇੱਕ ਸਸਤਾ ਸਰੋਤ ਹੈ। ਵੱਖ-ਵੱਖ ਰਿਸਰਚਰ ਇਹ ਵੀ ਆਖਦੇ ਨੇ ਕਿ ਇਥਾਨੋਲ ਦੀ ਕੁਝ ਮਾਤਰਾ ਪੈਟਰੋਲ ਦੇ ਵਿੱਚ ਮਿਲਾਉਣ ਦੇ ਨਾਲ ਪੈਟਰੋਲ ਦੇ ਵਿੱਚ ਖਤਰਨਾਕ ਪ੍ਰਦੂਸ਼ਣ ਦੀ ਮਾਤਰਾ ਕਾਫੀ ਘਟ ਜਾਂਦੀ ਹੈ। ਪਰ ਮੋਦੀ ਸਰਕਾਰ ਦੇ ਮੰਤਰੀ ਨਿਤਿਨ ਗਡਕਰੀ ਨੇ ਤਾਂ ਇਸ ਨੂੰ ਆਪਣੀ ਕਮਾਈ ਦਾ ਸਾਧਨ ਹੀ ਬਣਾ ਲਿਆ। ਦਰਅਸਲ ਨਿਤਿਨ ਗਡਕਰੀ ਦੇ ਦੋ ਮੁੰਡੇ ਨੇ, ਨਿਖਿਲ ਗਡਕਰੀ ਅਤੇ ਸਾਰੰਗ ਗਡਕਰੀ। ਪਰ ਦੋਵੇਂ ਬੱਚੇ ਅਡਾਨੀ ਜਾਂ ਅੰਬਾਨੀ ਵਾਂਗ ਉਸ ਵੇਲੇ ਅਮੀਰ ਨਹੀਂ ਸਨ, ਪਰ ਇਥਾਨੋਲ ਵਾਲੇ ਪ੍ਰੋਜੈਕਟ ਦੇ ਨਾਲ ਗਡਕਰੀ ਸਾਹਿਬ ਦੇ ਮੁੰਡਿਆਂ ਦੀ ਬੱਲੇ-ਬੱਲੇ ਹੋ ਗਈ। ਆਮ ਲੋਕਾਂ ਦਾ ਕਹਿਣਾ ਹੈ ਕਿ ਦੇਸ਼ ਦੇ ਵਿੱਚ ਨਿਤਿਨ ਗਡਕਰੀ ਦੇ ਵੱਲੋਂ ਇਥਾਨੋਲ ਦਾ ਦੱਬ ਕੇ ਪ੍ਰਚਾਰ ਕੀਤਾ ਗਿਆ ਕਿ ਇਸ ਦੀ ਵਰਤੋਂ ਨਾਲ ਭਾਰਤ ਵਿੱਚ ਪੈਟਰੋਲ ਸਸਤਾ ਹੋਵੇਗਾ ਤੇ ਆਮ ਲੋਕਾਂ ਨੂੰ ਵੱਡਾ ਲਾਭ ਹੋਵੇਗਾ, ਜਿਸ ਤੋਂ ਬਾਅਦ 20% ਤੱਕ ਪੈਟਰੋਲ ਦੇ ਵਿੱਚ ਇਥਾਨੋਲ ਮਿਲਾਉਣ ਦਾ ਕੰਮ ਸ਼ੁਰੂ ਹੋ ਗਿਆ, ਪਰ ਜਨਤਾ ਨੂੰ ਕੋਈ ਰਾਹਤ ਨਾ ਮਿਲੀ। ਅਤੇ ਦੂਜੇ ਪਾਸੇ ਗਡਕਰੀ ਸਾਹਿਬ ਦੇ ਬੱਚੇ ਇਥਾਨੋਲ ਪਲਾਂਟ ਖੋਲ੍ਹ ਕੇ ਬੈਠ ਗਏ ਅਤੇ ਹੁਣ ਉਹਨਾਂ ਦੀ ਚਾਂਦੀ ਨਹੀਂ ਬਲਕਿ ਸੋਨਾ ਹੋ ਗਿਆ। ਇਹ ਵੀ ਰਿਪੋਰਟ ਹੈ ਕਿ ਭਾਰਤ ਅੰਦਰ ਪਹਿਲੇ ਇਥਾਨੋਲ ਪ੍ਰੋਜੈਕਟ ਲਗਾਉਣ ਵਾਲੀ ਕੰਪਨੀ ਪੂਰਤੀ ਗਰੁੱਪ ਦੇ ਫਾਊਂਡਰ ਵੀ ਨਿਤਿਨ ਗਡਕਰੀ ਸਾਹਿਬ ਦਾ ਲਾਣਾ ਹੈ। ਪਰ ਦੂਜੇ ਪਾਸੇ ਇਸ ਇਥਾਨੋਲ ਦੇ ਨਾਲ ਆਮ ਲੋਕਾਂ ਦੀਆਂ ਗੱਡੀਆਂ ਦੀ ਐਵਰੇਜ 10% ਤੱਕ ਘਟ ਚੁੱਕੀ ਹੈ। ਇੰਜਣ ਖਰਾਬ ਹੋਣ ਲੱਗ ਪਏ ਨੇ, ਗੱਡੀਆਂ ਤੇ ਮੋਟਰਸਾਈਕਲਾਂ ਦਾ ਰੱਖ ਰਖਾਵ ਕਾਫੀ ਮਹਿੰਗਾ ਹੋ ਚੁੱਕਿਆ ਹੈ ਤੇ ਹੁਣ ਇਹ ਗੱਲ ਆਮ ਲੋਕਾਂ ਦੀਆਂ ਜ਼ਬਾਨਾਂ ਤੱਕ ਵੀ ਪਹੁੰਚ ਗਈ ਹੈ ਕਿ ਗਡਕਰੀ ਸਾਹਿਬ ਦੇ ਇਥਾਨੋਲ ਨੇ ਉਹਨਾਂ ਨੂੰ ਬਰਬਾਦ ਕਰ ਦਿੱਤਾ। ਤੇ ਜੇਕਰ ਤੁਹਾਨੂੰ ਸਾਡੀ ਇਹ ਰਿਪੋਰਟ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।